ਫਕਵਾਲਾ ਸ਼ਹਿਰ ਵਿੱਚ ਚੋਰੀ ਅਤੇ ਲੁੱਟਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਦੱਸਦੀ ਹੈ ਕਿ ਅੱਜ ਦਿਨ ਹੀ ਸ਼ਹਿਰ ਵਿੱਚ ਚੋਰੀ ਦੇ ਮਾਮਲੇ ਉੱਪਰ ਉੱਪਰ ਕੇ ਸਾਹਮਣੇ ਆਉਂਦੇ ਹੀ ਰਹਿੰਦੇ ਹਨ ਤੇ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜੀਸੀਟੀ ਮਾਰਕੀਟ ਦਾ ਜਿੱਥੇ ਚੋਰਾਂ ਨੇ ਦੇਰ ਰਾਤ ਇੱਕ ਨਹੀਂ ਦੋ ਨਹੀਂ ਸਗੋਂ ਤਿੰਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦਿਆਂ ਚੋਰੀ ਦੀ ਸਫਲ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਹਜ਼ਾਰਾਂ ਦੀ ਨਕਦੀ ਅਤੇ ਦੁਕਾਨਾਂ ਚੋਂ ਮਹਿੰਗੇ ਭਾਦਾ ਸਾਮਾਨ ਚੋਰੀ ਕਰਕੇ ਲੈ ਗਏ ਦੱਸਦੀ ਹੈ ਕਿ ਚੋਰਾਂ ਨੇ ਦੁਕਾਨਾਂ ਦੇ ਅੰਦਰ ਅਤੇ ਆਸ-ਪਾਸ ਲੱਗੇ ਕੈਮਰੇ ਵੀ ਤੋੜ ਦਿੱਤੇ ਤੇ ਦੱਸਿਆ ਜਾ ਰਿਹਾ ਹੈ ਚੋਰ ਇੱਕ ਕਾਰ ਵਿੱਚ ਆਏ ਸਨ ਅਜਿਹੇ ਵਾਰਦਾਤਾਂ ਨੂੰ ਲੈ ਕੇ ਫਗੋੜਾ ਸ਼ਹਿਰ ਦੇ ਦੁਕਾਨਦਾਰਾਂ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਹੈ ਤੇ ਦੁਕਾਨਦਾਰਾਂ ਨੇ ਪ੍ਰਸ਼ਾਸਨ ਪਾਸੋਂ ਅਜਿਹੇ ਲੋਕਾਂ ਨੂੰ ਨੱਥ ਪਾਉਣ ਦੀ ਗੁਹਾਰ ਲਗਾਈਏ ਮੌਕੇ ਤੇ ਫਗੋੜਾ ਪੁਲਿਸ ਦੀ ਟੀਮ ਪੁੱਜੀ ਤੇ ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆਇਨਾ ਟੀਵੀ ਤੋਂ ਹਰਿਸ਼ ਭੰਡਾਰੀ ਦੀ ਰਿਪੋਰਟ ਰਾਜਕੁਮਾਰ ਜੀ ਹਾਂਜੀ ਸਿਰ ਆਪਣਾ ਮੈਡੀਕਲ ਸਟੋਰ ਹੈ ਹਾਂ ਫੋਟੋ ਮੈਡੀਕਲ ਚੋਰੀ ਹੋਈ ਹੈ ਜੀ ਕਾਫੀ ਨੁਕਸਾਨ ਹੋਇਆ ਲੱਗਦਾ ਕੀ ਮਾਮਲਾ ਸਾਰਾ ਤੁਹਾਨੂੰ ਕੋਲੋਂ ਪਤਾ ਲੱਗ ਮਾਮਲਾ ਮੈਨੂੰ ਰਾਤ ਨੂੰ 2 ਵਜੇ ਫੋਨ ਆਇਆ ਜੀ 2 2:30 ਵਜੇ ਤੁਹਾਡੇ ਚੋਰੀ ਹੋ ਗਈ ਕਿਸ ਦਾ ਫੋਨ ਆਇਆ ਸਰ ਇਹ ਸਾਡੇ ਗਵੰਡੀ ਆ ਬੰਦੇ ਸੀ ਮੁੰਡੇ ਸੀਗੇ ਓਕੇ ਉਹਨਾਂ ਦਾ ਫੋਨ ਆਇਆ ਵੀ ਦੇਖੋ ਆ ਕੇ ਤੁਹਾਡੇ ਕੋਈ ਛੜਰ ਭੱਜਾ ਲਾਦਾ ਉਹਨੇ ਓਕੇ ਜਦੋਂ ਰਸਈਏ ਆ ਕੇ ਦੇਖਿਆ ਕਿੰਨੇ ਵਜੇ ਮੈਂ 2:30 ਵਜੇ ਆਇਆ ਲਗਭਗ 2:30 ਵਜੇ ਦੀ ਗੱਲ ਹੈ 2:30 ਵਜੇ ਲਗਭਗ ਹਾਂ 2:30 ਵਜੇ ਦੀ ਲਗਭਗ ਗੱਲ ਹੈ 2:30 ਵਜੇ ਸੀ ਹੈ ਤਾਂ ਆਏ 3 ਵਜੇ ਦੇ ਵਿੱਚ ਵਿੱਚ ਉਹ ਟਾਈਮ ਨਹੀਂ ਦੇਖਿਆ ਫੜਫੜਾ ਦੋ ਜੀ ਜਿੰਨਾ ਨੁਕਸਾਨ ਹੋ ਗਿਆ ਆਪਣਾ ਨੁਕਸਾਨ ਕਾफी ਹੋ ਗਿਆ ਜੀ ਮੈਂ ਕਿਹਾ ਮੰਦਰ ਦਾ ਪਤਾ ਨਹੀਂ ਇੱਥੇ ਜੀ ਜੀ ਕੋ ਕਾफी ਪੈਸੇ ਪੈ ਸੀਗੇ ਬਾਕੀ ਤਾਂ ਹੁਣ ਹਿਸਾਬ ਨਾ ਪਤਾ ਲੱਗਣਾ ਕਿ ਕਿੰਨੇ ਕੇ ਪੈਸੇ ਤੁਹਾਡੇ ਕਹਿੰਦੇ ਪਾਬ ਜੀ ਮੰਦਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ ਇੱਥੇ ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਉਹ ਜੀ ਕੀ ਵਿਰਾਨ ਪ੍ਰਧਾਨ ਕਰਨਾ ਪੈਂਦਾ ਹੈ ਪ੍ਰਧਾਨ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਪੈਂਦਾ ਨਾ ਜਿਹੜਾ ਇੱਕ ਰੁਪਿਆ ਵੀ ਛੱਡ ਗਿਆ ਸਭ ਕੁਝ ਲੈ ਵਿੱਚੋਂ ਕੋ ਦਵਾਈਆਂ ਵੀ ਚੱਕ ਕੇ ਲੈ ਗਏ ਪਤਾ ਨਹੀਂ ਕੋਈ ਹੁਣ ਹੁਣ ਤੇ ਦੁਕਾਨ ਤੇ ਆਵਾਂਗੇ ਪਾਲਪ ਕੋਈ ਚੀ ਛੱਡੀ ਨਹੀਂ ਹੁਣ ਸਰੀਰ ਤੁਸੀ ਆਇਆ ਪਿੱਛੇ ਅਸੀਂ ਦੇਖ ਰਹੇ ਗੱਲੇ ਖੁੱਲੇ ਪਏ ਆ ਗੱਲੇ ਜੇ ਸਾਰੀ ਨਗਰੀ ਸਾਰੀ ਲੱਗ ਗਈ ਸਭ ਕੁਝ ਜੋ ਇੱਕ ਇੱਕ ਪੈਸਾ ਛੱਡਿਆ ਰੱਖ 1 ਰੁਪਈਆ ਵੀ ਇਹਨੇ ਪਿਛਾ ਛੱਡਿਆ ਨ ਕੋਈ ਚੀਜ਼ ਸਭ ਕੁਝ ਲੈ ਗਏ ਰਕਾਰ ਦੇਖੋ ਸਾਰੇ ਤਾਂ ਭੋਲੇ ਭੋਲਾ ਫਲੀ ਕੀਤੀ ਆ ਸਾਰੇ ਪਿੱਛੇ ਤੱਕ ਸਾਰੇ ਉਹਨਾਂ ਅਣੀ ਗਵਾੜ ਇਹ ਆ ਮਤਲਬ ਕੈਂਟਾ ਕਲਾ ਲਾਦਾ ਮੈਨੂੰ ਕਰਾਣ ਸਰ ਕਦੀ ਪਹਿਲਾਂ ਵੀ ਇਦਾਂ ਦੀ ਘਟਨਾ ਹੋਈ ਅੱਜ ਤੱਕ ਬਾਤ ਕਦੀ ਪਹਿਲਾਂ ਹੋਈ ਨਹੀਂ ਅੱਜ ਤੱਕ ਇੱਥੇ ਨਹੀਂ ਹੋਇਆ ਸ਼ੱਕ ਵਗੈਰਾ ਹੈ ਜੀ ਕਿਸੇ ਨੂੰ ਮੈਨੂੰ ਸ਼ੱਕ ਹੋਂ ਕਿਵੇਂ ਕਹਿ ਸਕਦੇ ਆ ਆਪ ਇੱਕ ਵਾਰੀ ਮੋਬਾਈਲ ਪਿਛਲੇ ਸਾਲ ਮੋਬਾਈਲ ਦੀ ਦੁਕਾਨ ਚੋਰੀ ਹੋਈ ਉਹ ਬਸ ਕੋ ਕੈਮਰੇ ਚ ਨਹੀਂ ਆਇਆ ਕੁਝ ਹਾਂ ਕੈਮਰੇ ਖਲੇ ਦੇਖਿਆ ਨਹੀਂ ਹਾਂ ਬਾਹਰ ਦੇਖਦੇ ਨਹੀਂ ਤੇ ਦੁਕਾਨ ਪਿੱਛੇ ਕਾਫੀ ਖੁਰਦ-ਬੁਰਦ ਹੋਈ ਆ ਪਿੱਛੇ ਅਸੀਂ ਦੇਖਿਆ ਜੀ ਤੁਹਾਡਾ ਕਾਫੀ ਸਾਰਾ ਤੁਰਦਾ ਉਹਨਾ ਪਿੱਛੇ ਤੱਕ ਖੋਲੀ ਆ ਦੁਕਾਨ ਮਾਲੋ ਕੋਈ ਚੀਜ਼ ਛੱਡੀ ਨਹੀਂ ਹੈ ਜਿੱਥੇ ਬਲੋ ਹੂੰ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਕੁਝ ਕੁਝ ਰਹਿਣ ਦਿੱਤੇ ਜਿਵੇਂ ਨਕਦੀ ਅੰਦਾਜ਼ਾ ਕੁ ਸ਼ੁਰੂ ਕਿੰਨੇ ਕਰੀ ਹੋ ਸਕਦੀ ਹੈ ਅੰਦਾਜ਼ਾ ਕੀ ਕਹਿ ਸਕਦੇ ਆ ਦੇਖੇ ਪੜਾ ਲੱਗਣਾ ਪਰ ਹੈ ਨਹੀਂ ਛੱਡਿਆ ਕੋਈ ਨਹੀਂ ਸੇਲ ਵੀ ਤਾਂ ੜੀ ਇੱਥੇ ਬੀਸੀ ਦੁਕਾਨ ਸੇਲ ਵੀ ਇੱਥੇ ਬੀਸੀ ਤਿੰਨ ਦਿਨ ਦੀ ਸੇਲ ਪਈ ਸੀ ਉਹ ਮੈਂ ਅਸੀਂ ਭਰਦੇ ਆ ਆਈਟੀਆਰ ਭਰਦੇ ਆ ਜੀ ਅਕਾਊਂਟੈਂਟ ਨੂੰ ਮੈਂ ਗਿਆ ਸੀਗਾ ਵੀ ਚੱਲ ਬਈ ਮੈਨੂੰ ਦੱਸ ਦੇ ਕਿੰਨੇ ਪੈਸੇ ਟੈਕਸ ਜਮ ਕਰਾਉਣਾ ਉਹ ਮੈਂ ਇਸ ਕਰਕੇ ਪੈਸੇ ਵੀ ਇੱਥੇ ਰੱਖੇ ਹੋਏ ਸੀਗੇ ਅੱਜ ਉਹ ਕਹਿੰਦਾ ਮੈਂ ਤੁਹਾਨੂੰ ਦੱਸੂਗਾ ਵੀ ਕਿੰਨੇ ਪੈਸੇ ਜਮ ਕਰਾਉਣਾ ਸਰ ਪੁਲਿਸ ਪੁੱਜੀ ਮੌਕੇ ਤੇ ਰਾਤੀ ਸਹੀ ਪੁਲਿਸ ਤੋਂ ਰਾਤ ਪਹੁੰਚ ਗਈ ਸੀ ਅੱਛਾ ਸੋ ਕੀ ਅਪੀਲ ਕਰਦੇ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਦੇਖੋ ਪ੍ਰਸ਼ਾਸਨ ਤੋਂ ਤੁਸੀਂ ਇਹ ਕਹਿੰਦੇ ਦੇਖੋ ਤੁਹਾਨੂੰ ਸੇਲ ਡੈਸ ਵੀ ਦਿੰਨੇ ਆ ਇਨਕਮ ਡੈਸ ਵੀ ਦਿੰਨੇ ਆ ਅਸੀਂ ਦੁਕਾਨਾਂ ਖੋਲਦੇ ਸਸੀਂ ਸੇ ਵੀ ਆ ਨਹੀਂ ਤਾਂ ਘਰ ਸੌ ਵੀ ਨਹੀਂ ਸਕਦੇ ਜਾ ਕੇ ਅਜੇ ਆਪਣੇ ਘਰ ਸੌ ਨਹੀਂ ਸਕਦੇ ਤੁਹਾਡੇ ਸਾਹ ਸਰ ਜੀ ਮਿਹਨਤ ਕਰਕੇ ਰੋਟੀ ਖਾਣੇ ਆ ਦੇ ਸ਼ਾਮ 6:00 ਵਜੇ ਲੈ ਕੇ ਦਾ 9:00 ਵਜੇ ਦੁਕਾਨ ਫੜਨੋਂ ਦੁਕਾਨ ਖੋਲਦੇ ਆ ਗਵਰਨਮੈਂਟ ਸੇਲਡਾ ਦੰਨੇ ਇਨਕਮ ਟੈਕਸ ਦੰਨੇ ਸਾਰੇ ਟੈਕਸ ਦੰਨੇ ਨਹੀਂ ਰੱਖਸਨੇ ਅਸੀਂ ਫੇਰ ਸੇਫ ਨਹੀਂ ਹਾਂ ਸਰ ਲਾਸਟ ਟਾਈਮ ਕਿੰਨੇ ਵੇ ਦੁਕਾਨ ਲਾਫ ਕੀਤੀ ਸੀ ਰਾਤੀ 11:30 ਵਜੇ ਜੀ ਸੋ ਚੌਂਕੀਦਾਰ ਨਹੀਂ ਇੱਥੇ ਕੋਈ ਚੌਂਕੀਦਾਰ ਸਿਗਾ ਪਰਿਓ ਨਜ਼ਾਰੇ ਪਿੱਛੇ ਫੜ ਰਹਾ ਦੂਜੇ ਪਾਸੇ ਦਾ ਮੱਛੀ ਮੱਛੀਆਂ ਮਾਰ ਕੇ ਤਾਂ ਕੋਣ ਸਦਾ ਉਹਨਾਂ ਦਾ ਡਰ ਹੈ ਕਿ ਮੈਨੂੰ ਮੈਨੂੰ ਮਾਰ ਦੇਣ ਕਹਿੰਦਾ ਕਹਿੰਦਾ ਬੰਦੇ ਸਿਗੇ ਸ਼ਟਰ ਬੰਦਦੇ ਸੀਗਾ ਮੈਂ ਕਹਿੰਦਾ ਤੂੰ ਪਹਿਲਾਂ ਤੋਂ ਹਮ ਦੱਸਦੇ ਆਂ ਫੋਨ ਕਾ ਕੁਛ ਸਰ ਇਹ ਤੁਹਾਡੇ ਸ਼ਰੇਨ ਕਿੰਨੇ ਲੋਕ ਲੱਗੇ ਸੀ ਹਾਂਜੀ ਸੈਂਟਰ ਲੌਕ ਵੀ ਲੱਗਾ ਸੀ ਇਹਨੂੰ ਸੈਂਟਰ ਲੌਕ ਵੀ ਲੱਗਾ ਤੇ ਦੁਆ ਦੇ ਲੌਕ ਨੂੰ ਚੱਕ ਕੇ ਤੋੜੇ ਤਾ ਕੋ ਤੋੜਦਾ ਥਲੇ ਪੱਟੀ ਦਿੱਤਾ ਹਾਂ ਸਾਰਾ ਪੱਟੀ ਤਾ ਨੂੰ ਦੇਖੋ ਤਾਲੇ ਕੁੱਟੇ ਹੀ ਨਹੀਂ ਹੈ ਉਹ ਖਿੱਚਣ ਵਾਲੇ ਨੂੰ ਬੰਦ ਤਾ ਨਾ ਖਿੱਚਿਆ ਹੋਊਗਾ ਸਾਨੂੰ ਇਹ ਨਹੀਂ ਪਤਾ ਕਣ ਖਿੱਚਿਆ ਗਲਤ ਕੰਨੀ ਤਾਨ ਬੋਤ ਸਰ ਆਪਣਾ ਕੀ ਨਾਮ ਰਾਜਕੌਸ਼ਲ ਜੀ ਕੌਸ਼ਲ ਜੀ ਬੜੀ ਮਾੜੀ ਗੱਲ ਹੋਈ ਕਿ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ ਔਰ ਚੋਰਾਂ ਨੇ ਇੱਕੋ ਰਾਜ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਹਾਂਜੀ ਤੁਹਾਨੂੰ ਕਦੋਂ ਪਤਾ ਲੱਗਾ ਸੀ ਸਾਨੂੰ 3 ਵ ਇਹ ਤੁਹਾਡੀ ਦੁਕਾਨ ਦੇ ਤਾਲੇ ਭੰਨ ਦਿੱਤੇ ਜੀ ਕਿੰਨਾ ਨੁਕਸਾਨ ਹੋ ਗਿਆ ਬਜੀ ਦੋਤਾ ਨੁਕਸਾਨ 25000 ਦਾ ਜੀ ਕੈਸ਼ ਵੀ ਲੈ ਗਏ ਕੈਸ਼ ਵੀ ਲੈ ਗਏ ਸਰੋਂ ਦਾ ਤੇਲ ਹਾਰਪਿਕ ਸਾਬਣ ਤੇ ਕਾਜੂਆਂ ਦਾ ਤੇਲ ਜੀ 25000 ਕੈਸ਼ ਪਿਆ ਸੀ ਇੱਥੇ ਨਹੀਂ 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 ਜੀ ਕੈਸ਼ ਤਾਂ ਸਿਰਫ 6500 ਰੁਪਏ ਹੀ ਹੋਣਾ ਜੀ ਭਾਂਡ ਸੀਗੀ ਜੀ ਤੇ 4500 ਰੁਪਏ ਤੁਹਾਡੀ ਦੁਕਾਨ ਦੇ ਅੰਦਰ ਕੋਈ ਕੈਮਰਾ ਹੈਗਾ ਕੈਮਰਾ ਸੀਗਾ ਸਿਰਫ ਬਾਹਰ ਲੱਗਾ ਸੀਗਾ ਜੀ ਉਹ ਤੋੜ ਦਿੱਤਾ ਕੈਮਰੇ ਤੋੜਤੇ ਹਾਂ ਜੀ ਤੇ ਪੁਲਿਸ ਆਈ ਮੌਕੇ ਤੇ ਆਏ ਸੀਗੇ ਜੀ ਪੁਲਿਸ ਵਾਲੇ ਅੱਛਾ ਤੋ ਤੁਹਾਡਾ ਸਮਾਨ ਵਗੈਰਾ ਵੀ ਲੱਗਾ ਹੈ ਨਾ ਤੇ ਨਕਦੀ ਵੀ ਲੱਗਾ ਹੈਗੇ ਹਾਂਜੀ ਹਾਂਜੀ ਸੋ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਅਸੀਂ ਕਹਿੰਦੇ ਹਾਂ ਇਨਸਾਫ ਮਿਲਣਾ ਚਾਹੀਦਾ ਜੀ ਆਮ ਪਾਰਟੀ ਦੇ ਰਾਤ ਦੇ ਵਿੱਚ ਜੀਣਾ ਔਖਾ ਹੋ ਗਿਆ ਜੀ ਪਹਿਲਾਂ ਤਾਂ 12 13 ਘੰਟੇ ਸੀ ਇੱਥੇ ਡਿਊਟੀ ਦੇ ਕੇ ਜਾਂਦੇ ਫਿਰ ਰਾਤ ਨੂੰ ਉੱਠੜ ਕੇ ਕਿੰਨਾ ਨੂੰ ਕਿਤੇ ਕੰਮ ਅਸੀਂ ਕਰ ਜਾਂ ਸਰਕਾਰ ਸਰਕਾਰ ਕਿੰਨੇ ਵਜੇ ਗਈ ਸੀ ਭਾਈ ਦੁਕਾਨ ਅਸੀਂ 9 ਵਜੇ ਜਾਂਦੇ ਹਾਂ ਜੀ 9 ਵਜੇ ਗਈ ਸੀ ਹਾਂਜੀ ਕਦੀ ਇਦਾਂ ਦੀ ਪਹਿਲਾਂ ਵੀ ਕੋਈ ਸ਼ੱਕ ਵਗਰਾ ਹੈਗਾ ਤੇ ਕੋਈ ਵਾਰ ਨਹੀਂ ਨਹੀਂ ਜੀ ਪਹਿਲਾਂ ਕਦੀ ਨਹੀਂ ਹੋਇਆ ਜੀ ਆਪਾਂ 1990 ਦੇ ਇੱਥੇ ਦੁਕਾਨ ਕਰਦੇ ਕਦੀ ਨਹੀਂ ਤਾਂ ਕੋਈ ਵਾਰਦਾਤ ਹੋਈ ਕਿਤੇ ਇਦਾਂ ਤਾਂ ਨਹੀਂ ਕਿ ਦਿਨੇ ਪਹਿਲਾਂ ਕੋਈ ਤਾਰਦਾ ਸੀ ਜਾਂ ਕੋਈ ਸ਼ੱਕੀ ਗੱਤੀਆਂ ਆਪਾਂ ਸਾਡੇ ਕੋਲ ਤਾਂ ਬਹੁਤ ਗਾਹ ਕਰਦੇ ਜੀ ਜਿਆ ਨਹੀਂ ਪਤਾ ਲੱਗ ਸਕਦਾ ਹਾਂ ਬਿਲਕੁਲ ਜੀ ਭੀੜ ਭੜਕੇ ਵਾਲਾ ਏਰੀਆ ਹੈਗਾ ਕੀ ਕੋਈ ਚੌਕੀਦਾਰ ਨਹੀਂ ਸੀ ਇੱਥੇ ਚੌਕੀਦਾਰ ਹੈਗਾ ਸੀ ਕਹਿੰਦਾ ਮੈਂ ਸੀਟੀਆਂ ਬਹੁਤ ਮਾਰੀਆਂ ਜੀ ਉਹ ਡਰਦਾ ਵਿਚਾਰਾ ਕਿਹਨੂੰ ਨਹੀਂ ਆਇਆ ਕਹਿੰਦਾ ਮੈਂ ਥੋੜੇ ਦੂਤੋਂ ਛਿਟੀਆਂ ਬਹੁਤ ਮਾਰੀਆਂ ਕੁੱਤਾ ਹੀ ਬਹੁਤ ਭੌਂਕੇ ਚੌਕੀਦਾਰ ਕੋ ਕੋ ਮੋਬਾਈਲ ਫੋਨ ਹੈ ਨਹੀਂ ਜੀ ਜਾਂ ਪੁਲਿਸ ਮੋਬਾਈਲ ਕਹਿੰਦਾ ਮੈਂ ਕਿਤੇ ਦੋ ਤਿੰਨਾਂ ਨੂੰ ਕਿਸੇ ਨੇ ਚੁੱਕਿਆ ਨਹੀਂ ਚੌਕੀਦਾਰ ਨੂੰ ਇੰਨਾ ਨਹੀਂ ਸੀ ਪਤਾ ਕਿ ਪੁਲਿਸ ਦੇ ਜਿਹੜਾ ਕੰਟਰੋਲ ਰੂਮ ਹੈਗਾ ਉੱਥੇ ਨਹੀਂ ਨੂੰ ਪਤਾ ਹੋਣਾ ਜੀ 112 ਦਾ ਨਹੀਂ ਚੌਕੀਦਾਰ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਇਹ ਹੁਣ ਇਹ ਸਾਨੂੰ ਨਹੀਂ ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀ ਭਾਈ ਕੁੱਲੇਸ ਆਲਿਆਂ ਨੇ ਪੁੱਛਿਆ ਸੀ ਸਾਨੂੰ ਕਹਿੰਦਾ ਮੈਨੂੰ ਇਸ ਨੰਬਰ ਦਾ ਪਤਾ ਨਹੀਂ ਅੱਛਾ ਕਿਤੇ ਇਦਾਂ ਤਾਂ ਨਹੀਂ ਕਿਸੇ ਦੀ ਮਿਲੀ ਭੁਗ ਇਨਸਾਫ ਹੋਣਾ ਚਾਹੀਦਾ ਭਾਈ ਜੋ ਵੀ ਛੇਤੀ ਦਾ ਨਿਫੜ ਹੋਵੇ ਨਾ ਗਾਂ ਕਿਸੇ ਦਾ ਨੁਕਸਾਨ ਨਾ ਹੋਵੇ ਕੀ ਲੱਗਦਾ ਕਿ ਆਸ-ਪਾਸ ਦੇ ਕੈਮਰੇ ਵਿੱਚ ਇਹ ਚੀਜ਼ਾਂ ਆ ਸਕਦੀਆਂ ਜੀ ਆਪਾਂ ਪ੍ਰੀਅਕ ਕੋ ਕਰੀਏ ਮਿਲਦਾ ਜਾ ਸਕਦਾ ਜੀ ਗੱਡੀ ਦਾ ਪਤਾ ਲੱਗ ਸਕਦਾ ਕਹਿੰਦੇ ਕਾਰ ਚਾਈ ਸੀ ਉਹਨੂੰ ਚੌਂਕੀਦਾਰ ਨੇ ਦੇਖਿਆ ਕਾਰ ਚਾਈ ਸੀ ਜੀ ਅੱਛਾ ਕਾਰ ਕਿਹੜੀ ਸੀ ਪਤਾ ਕੋਈ ਵਾਈਟ ਕਲਰ ਦੀ ਕਾਰ ਨੰਬਰ ਨਹੀਂ ਨੋਟ ਕੀਤਾ ਸੀ ਇਹ ਕੈਮਰੇ ਚ ਪਤਾ ਲੱਗਣਾ ਜੀ ਪੁਲਿਸ ਕਾਲਾਂ ਕੀ ਕਹਣਾ ਹਨ ਪੁਲਿਸ ਵਾਲੇ ਸਾਡੇ ਨਾਲ ਕੰਮ ਕਰਨਗੇ ਅਸੀਂ ਵੀ ਉਹਨਾਂ ਨਾਲ ਰਲ ਕੇ ਕਰੀਏ ਕੰਮ ਛੇਤੀ ਦਾ ਨਿ ਇਨਸਾਫ ਹੋ ਜਾਵੇ ਸਾਰਿਆਂ ਨੂੰ ਮਿਲ ਜਾਵੇ ਜੀ ਸ਼ਹਿਰ ਸਾਹ ਸ਼ਾਂਤੀ ਨਾਲ ਜੀਣ ਵਪਾਰੀ ਨੂੰ ਬਹੁਤ ਔਖਾ ਹੋ ਗਿਆ ਜੀ ਜੀ ਨਾਲ ਗੁਪਾਰੀ ਵਰਤ ਤਾਂ ਖਤਮ ਹੋ ਰਹੀ ਹੈ ਜੀ ਡੇ ਬਾਏ ਡੇ ਤੇ ਕੀ ਮੌਜੂਦਾ ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਜਿਹੜੇ ਕ੍ਰਾਈਮ ਨੂੰ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਹੈ ਸ਼ਹਿਰਾਂ ਜੋ ਪੰਜਾਬ ਭਰ ਚੋਂ ਲੇਕਿਨ ਦੇਖੋ ਭਾਜੀ ਜਿੱਦਾਂ ਜੇ ਤਾਂ ਪ੍ਰਸ਼ਾਸਨ ਚਾਵੇ ਤਾਂ ਦੁਬਈ ਦੇ ਵਿੱਚ ਲੋਕ ਵੀ ਨਹੀਂ ਲੱਗਦੇ ਤਾਂ ਵੀ ਉੱਥੇ ਚੋਰੀ ਨਹੀਂ ਹੁੰਦੀ ਇੱਥੇ 4 4 6 6 ਲੋਕ ਲੱਗੇ ਹੋਣੇ ਤਾਂ ਵੀ ਚੋਰੀਆਂ ਹੁੰਦੀ ਇਹ ਹੋਂਦ ਤਾਂ ਜੋ ਵੀ ਕਰਨਾ ਪ੍ਰਸ਼ਾਸਨ ਨੇ ਕਰਨਾ ਸਰ ਆਪਣੀ ਦੁਕਾਨ ਦੀ ਕੀ ਤੋੜ ਪੰਦਾਂ ਤਾਂ ਨਹੀਂ ਕੀਤੀ ਨਾ ਨਹੀਂ ਜੀ ਤੋੜ ਸੀ ਛੱਟ ਰੇ ਤੋੜਿਆ ਜੀ ਬਸ ਛੱਟ ਪਟਿਆ ਜੀ ਲੋਕ ਤੋੜੇ ਸ਼ਟਰ ਪਟਿਆ ਵੀ ਹੈ ਜਿੱਦਾਂ ਸੈਂਟਰ ਲੌਕ ਜਿਹੜਾ ਸੀਗਾ ਉਹਨੂੰ ਪਟਿਆ ਹੈਗਾ ਜੀ ਸਾਈਡ ਵਾਲੇ ਜਿਹੜੇ ਲੌਕ ਜਿਹੜੇ ਨੇ ਉਹ ਭੰਨੇ ਇਹ ਤੁਹਾਡੀ ਦੁਕਾਨ ਤੇ ਕੋਈ ਕਰਿੰਦੇ ਵੀ ਕੰਮ ਕਰਦੇ ਨੇ ਕੋਈ ਜੋ ਮੁੰਡੇ ਹੈਗੇ ਜੀ ਆਪਣਾ ਭਾਈ ਜੀ ਰਵਿਤ ਨੇਜਾ ਜੀ ਰਵਿਤ ਨੇਜਾ ਕੀ ਮਾਮਲਾ ਸਾਰਾ ਚੋਰੀ ਦਾ ਤੁਹਾਡੀ ਦੁਕਾਨ ਤੇ ਚੋਰੀ ਹੋਈ ਮੈਨੂੰ ਜੀ ਰਾਤੀ 2:40 45 ਦੇ ਕੋਲ ਫੋਨ ਆਇਆ ਅੱਛਾ ਬਈ ਸ਼ਟਰ ਟੁੱਟਿਆ ਕਿਹਦਾ ਫੋਨ ਆਇਆ ਇੱਥੇ ਕਲੋਨੀ ਜੀ ਪਿੱਛੇ ਮੁੰਡਾ ਰਹਿੰਦਾ ਉਹ ਬਾਥਰੂਮ ਵਗੈਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ ਮੈਂ ਉਸਲੇ ਆਇਆ ਦੇ ਦੇਖਿਆ ਵੀ ਸਾਰਾ ਆ ਨੁਕਸਾਨ ਹੋਇਆ ਪਿਆ ਸੀ ਤੇ ਫਿਰ ਬਾਅਦ ਦੇ ਵਿੱਚ ਉਹ ਜਿਲੇ ਨਾਲ ਦੇਖਿਆ ਤੇ ਵੀ ਦੇ ਨਾਲ ਕੌਸ਼ਲ ਕਰਿਆਨਾ ਸੋਰ ਦੇ ਨਾਲ ਰਾਜ ਮੈਡੀਕਲ ਦੇ ਉਹਨਾਂ ਦੇ ਵੀ ਹੋਇਆ ਹੋਇਆ ਨੁਕਸਾਨ ਫਿਰ ਕੈਮਰੇ ਵੀ ਲੱਗੇ ਸੀ ਕੈਮਰਾ ਲੱਗਾ ਸੀਗਾ ਜੀ ਇੱਥੇ ਉੱਪਰ ਕੈਮਰਾ ਪਟਕੇ ਲੱਗੇ ਮਾਰ ਜਿਹੜੇ ਕੈਮਰੇ ਲੱਗੇ ਹੋਏ ਸੀ ਉਹਨਾਂ ਦੀਆਂ ਤਾਰਾਂ ਤੂਰਾਂ ਸਾਰੀਆਂ ਉਹਨਾਂ ਨੇ ਤੋੜ ਦਿੱਤੀਆਂ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਤੁੰਗਰੀਵਾਂ ਦੇਖੋ ਜੀ 20 ਹਜ਼ਾਰ ਦੇ ਨਜੇ ਦੇੜੇ ਦਾ ਹੋ ਹੀ ਗਿਆ ਜੀ ਨਗਦੀ ਲੱਗ ਹੈ ਹਾਂ ਨਗਦੀ ਲੱਗ ਹੈ ਸਮਾਨੀ ਵਗਰਾ ਹੋਰ ਕੁਝ ਕੈਸ਼ ਕਿੰਨਾ ਲੈ ਗਿਆ ਤੰਦਾਜਾ ਕਿੰਨਾ ਕੈਸ਼ ਲੈ ਗਿਆ ਕੈਸ਼ ਦੇਖੋ ਭਾਈ ਏਦਾਂ ਵੀ ਮਤਲਬ 5-7000 ਤੱਕ ਗੱਲੇ ਕਿ ਛੱਡਣਾ ਬੰਦਾ ਕਿਉਂਕਿ ਸ਼ਹਿਰ ਨੂੰ ਆ ਕੇ ਕੰਮ ਕਰਨਾ ਫੇਰ ਪਰਚੀਆਂ ਵਾਸਤੇ ਕਿਤੇ ਹੋਰ ਸੀ 10-10 20-20 ਵਾਲੇ ਉਹ ਸੀਗੇ ਆ ਭਾਨ ਸੀਗੀ ਸਰ 49 ਇੱਕੋ ਰਾਤ ਤਿੰਨ ਗਾਣਾ ਨਿਸ਼ਾਨਾ ਬਣਾਇਆ ਇਹ ਮੈਡੀਕਲ ਸਟੋਰਾਂ ਨੂੰ ਹੀ ਕੀ ਚੋਣਿਆ ਉਹਨਾਂ ਨੂੰ ਕੁਝ ਪਹਿਲਾਂ ਵੀ ਵਰਤਦਾ ਹੁੰਦੀ ਏਦਾਂ ਦੀ ਸਰ ਹੱਲੇ ਤਾਂ ਪਰਸੋ ਚੌੜੀ ਮੇਰੇ ਤਾਂ ਤੁਸੀਂ ਦੇਖ ਬੜਿਆ ਹੋਣਾ ਉਹਦੇ ਬੇਦੀ ਮੈਡੀਕਲ ਹਾਲ ਦੇ ਵੀ ਜਿਹੜਾ ਆਪਣੇ ਦਿਨ ਦਿਹਾੜੇ ਹੀ ਹੋਇਆ ਉਹ ਆ ਮੇਨ ਰੋਡ ਹੈ ਜਲਦੀ ਰੋਡ ਹੈ ਇਹ ਤੁਹਾਡੀ ਕਲੀ ਨਗਦੀ ਲੈ ਕੇ ਜਾ ਕੇ ਹੋਰ ਜ਼ਰੂਰੀ ਸਾਮਾਨ ਵਿਚਰਨ ਚ ਹੋਈ ਹੈ ਫਿਲਹਾਲ ਤਾਂ ਜੋ ਮੈਂ ਹਲੇ ਤੱਕ ਦੇਖਿਆ ਬਾਜੀ ਹਲੇ ਤੱਕ ਤਾਂ ਮੇਰਾ ਸਿਰਫ ਨਗਵੀ ਵਾਲਾ ਹੀ ਆ ਬਾਕੀ ਹੁਣ ਆ ਸਾਮਾਨ ਮਾੜਾ ਮੋਟਾ ਕਰਾਂਗੇ ਫਿਰ ਪਤਾ ਲੱਗੇਗਾ ਪੁਲਿਸ ਆਈ ਸੀ ਮੌਕਾ ਦੇਖੋ ਹਾਂਜੀ ਹਾਂਜੀ ਆਏ ਸੀ ਜੇ ਮੈਂ ਰਾਤੀ ਫੋਨ ਕੀਤਾ ਸੀ ਉਸ ਨੰਬਰ ਤੇ ਤੇ ਦੋ ਪੀਸ ਯਾਰ ਵਾਲੇ ਆਏ ਸੀ ਫਿਰ ਬਾਅਦ ਚੋਂ ਆਪਣੇ ਕੋਲ ਚੌਂਕੀ ਲਈ ਆਏ ਸੀ ਭਾਈ ਜੀ ਦਮ ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ ਭਾਜੀ ਪ੍ਰਸ਼ਾਸਨ ਤੋਂ ਮੰਗ ਇਹ ਹੀ ਹੈ ਵੀ ਜਿਹੜਾ ਕਲੋਂ ਜਿਹੜਾ ਨੁਕਸਾਨ ਹੋ ਗਿਆ ਸਾਡਾ ਤਾਂ ਹੋ ਗਿਆ ਵੀ ਹੋਰ ਕਿਹੇ ਭਾਈ ਬੰਦੂ ਦਾ ਨਾ ਹੋਵੇ ਵੀ ਥੋੜੀ ਜੀ ਸਰਕਾਰ ਵੱਲੋਂ ਸਖਤੀ ਕੀਤੀ ਜਾਵੇ ਸਰ ਤੁਸੀਂ ਮੌਕੇ ਤੇ ਪੁੱਜੇ ਆ ਤਿੰਨ ਦੁਕਾਨਾਂ ਦੇ ਜਿੰਦਰੇ ਤੋੜੇ ਗਏ ਸ਼ਟਰ ਭੰਨੇ ਗਏ ਆ ਕਾਫੀ ਨੁਕਸਾਨ ਹੋਇਆ ਦੁਕਾਨਦਾਰ ਕਹਿੰਦੇ ਨਗਦੀ ਵੀ ਲੈ ਗਏ ਤੁਸੀਂ ਮੌਕੇ ਤੇ ਪੁੱਜੇ ਆ ਕੀ ਕਹਣਾ ਤੁਹਾਡਾ ਕੀ ਦੇਖਿਆ ਤੁਸੀਂ ਅਸੀਂ ਦੇਖਿਆ ਕਿ ਖਾਹ ਖਰਾ ਪਿਆ ਜੇ ਨਾਲ ਬੌਜੇ ਦੇ ਘਰ ਵਿੱਚ ਗੈਸ ਲੱਗੇ ਹੋ ਮਾਨਤਨੋ ਲੱਗੇ ਨੇ ਜੀ ਗੈਸ ਉਹਦੇ ਅੰਦਰ ਆਵਾਜ਼ ਆ ਰਹੀ ਜੀ ਤੁਹਾਨੂੰ ਮੰਦਰ ਦੇ ਪ੍ਰਧਾਨ ਜੀ ਨੇ ਮੰਦਰ ਜੋ ਕੇ ਅੰਦਰ ਉਹ ਮੈਂ ਮੰਦਰ ਦਾ ਕਾਜ ਰੱਖਿਆ ਜਾਂਦਾ ਮੰਦਰ ਦੇ ਵਿੱਚ ਸਰ ਕਿਹੜਾ ਏਰੀਆ ਪੈਂਦਾ ਹੈ ਇਹ ਇਹ ਇੰਡਸਟਰੀ ਏਰੀਆ ਪੈਂਦਾ ਜੀ ਜੀ ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਸ਼ਿਕਾਇਤ ਕੀਤੀ ਗਈ ਚੋਰੀ ਹੋ ਗਈ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਸਵੇਰੇ 3:00 ਦੇ ਮੁੰਡੇ ਨੇ ਮੈਨੂੰ ਫੋਨ ਕੀਤਾ ਤੇ ਤੈਨੂੰ ਕਹਿੰਦਾ ਮੈਂ ਉਸੇ ਵੇਲੇ ਤਾਂ ਆ ਗਿਆ ਫਿਰ ਮੈਂ 3 ਵਜੇ ਆ ਕੇ ਤੜਕੇ ਆ ਕੇ ਮੈਂ ਕੋਈ ਅੰਦਾਜ਼ਾ ਕੀ ਲਗਾਇਆ ਜੇ ਅਸਲ ਚੋਰੀ ਕਦੋਂ ਕੋਈ ਹੈ ਇਹ ਨੂੰ ਦੇਖਦੇ ਆ ਕੈਮਰਾ ਚੈੱਕ ਕਰਦੇ ਆ ਅਗਲਾ ਜਿਹੜਾ ਆਸ-ਪਾਸ ਤੇ ਜਿਹੜਾ ਕੈਮਰਾ ਜਿਸ ਨੇ ਇਹਨਾਂ ਦੇ ਕੈਮਰੇ ਤੇ ਉੱਪਰੋਂ ਕਰਕੇ ਸੀਗੇ ਇਹ ਅੱਛਾ ਤੇ ਆਸ-ਪਾਸ ਇਹ ਕੈਮਰੇ ਦੇਖਦੇ ਆ ਜਿਸ ਨਾਲ ਦੀ ਕਾਰਵਾਈ ਦੇ ਤਾਂ ਸਰ ਇਹ ਮੈਡੀਕਲ ਸਟੋਰ ਹੈ ਜਿੱਥੇ ਤੁਸੀਂ ਦੂਸਰੀਆਂ ਜੀ ਦੁਕਾਨਾਂ ਬਾਰੇ ਜਾਣਕਾਰੀ ਦੇਵੋ ਕਿਹੜੀ-ਕਿਹੜੀ ਦੁਕਾਨਾਂ ਤੇ ਚੋਰੀ ਹੋਈ ਹੈ ਹਾਂ ਇੱਕ ਅੱਗੇ ਮੈਡੀਕਲ ਹੈ ਇੱਕ ਉਹ ਵੀ ਮੈਡੀਕਲ ਸਟੋਰ ਹੈ ਤਮੇਜਾ ਮੈਡੀਕਲ ਸਟੋਰ ਹੈ ਇਹ ਕਿਹੜਾ ਸਟੋਰ ਹੈ ਇਹ ਰਾਜ ਮੈਡੀਕਲ ਸਟੋਰ ਤੀਸਰੀ ਦੁਕਾਨ ਕਿਹੜੀ ਹੈ ਕਕੋਸ਼ਰ ਕਰਿਆਣਾ ਸਟੋਰ ਹੈ ਜੀ ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਸਰ ਉਹ ਦੇਖਦੇ ਹਾਂ ਨਾ ਵੀ ਕੱਲ ਦੇ ਕੈਮਰੇ ਕਮੈਂਟ ਦੇਖਦੇ ਹਾਂ ਫਿਰ ਸਰ ਕੀ ਕਹਿੰਦੇ ਪਹਿਲਾਂ ਵੀ ਲੱਗ ਕੇ ਵਿੱਚ ਇੰਨੀ ਚੋਰੀਆਂ ਹੁੰਦੀਆਂ ਇੱਥੇ ਨਹੀਂ ਇੰਨਾ ਤੂੰ ਬੋਲਦਾ ਹੋਈ ਦੇ ਗੱਲਬਾਤ ਰਚ ਚੋਰੀਆਂ ਤਾਂ ਭਾਜੀ ਕਈ ਵਾਰ ਹੋ ਚੁੱਕੀਆਂ ਇੱਥੇ ਨਹੀਂ ਸਾਡੇ ਬਹੁਤ ਘਟ ਜਾਂਦੇ ਫਿਰ ਅਗਰ ਸਾਹਮਣੇ ਕੁਝ ਆਉਂਦਾ ਹੈਗਾ ਜੋ ਕੈਮਰੇ ਖਰੁੰਦੇ ਜਾਂਦੇ ਆ ਤਾਂ ਅਗਰ ਚੋਰ ਸਾਹਮਣੇ ਆਉਂਦੇ ਆ ਤਾਂ ਕਿੰਦਾ ਦੀ ਕਾਰਵਾਈ ਕੀਤੀ ਆ ਕਾਰਵਾਈ ਸਭ ਹੋ ਜਾ ਫਿਰ ਫਟਕਾਰ ਦਰਜ ਕਰਾਂਗੇ Subscribe now and press the bell icon. Never miss an update.